ਮਨੁੱਖ ਦੇ ਸਰੀਰਕ ਰੋਗਾਂ ਲਈ, ਸਰੀਰਕ ਦੁੱਖਾਂ ਲਈ 90% ਜ਼ਿੰਮੇਵਾਰ ਨੇ ਮਾਂ-ਬਾਪ। ਉਹਨੇ ਇੱਕ ਹੋਰ ਵੀ ਐਲਾਨ ਕੀਤਾ ਸੀ, ਜਰਮਨ ਗਵਰਨਮੈਂਟ ਨੇ ਨਹੀਂ ਮੰਨਿਆ ਸੀ। ਰੋਗੀ ਮਾਂ-ਬਾਪ ਕੋਲੋਂ ਬੱਚੇ ਪੈਦਾ ਕਰਨ ਦਾ ਹੱਕ ਖੋਹ ਲਓ। ਸ਼ੂਗਰ ਦੇ ਮਰੀਜ਼ ਨੇ, ਇਹ ਹੱਕ ਉਹਨਾਂ ਕੋਲ ਖੋਹ ਲਓ, ਬੱਚੇ ਸ਼ੂਗਰ ਦੇ ਮਰੀਜ਼ ਹੋਣਗੇ। ਭਿਅੰਕਰ ਮਰੀਜ਼ ਨੇ, ਕੋੜ੍ਹ ਦਾ ਰੋਗੀ ਹੈ, ਬੱਚੇ ਕੋਹੜੀ ਹੋਣਗੇ। ਉਹਨੇ ਐਲਾਨੀਆ ਕਿਹਾ ਸੀ। ਇਸ ਤਰ੍ਹਾਂ ਦੇ ਭਿਅੰਕਰ ਰੋਗੀਆਂ ਕੋਲੋਂ ਇਹ ਹੱਕ ਖੋਹ ਲਓ ਬੱਚੇ ਪੈਦਾ ਕਰਨ ਦਾ, ਕਿਉਂਕਿ ਬੱਚੇ ਰੋਗੀ ਹੋਣਗੇ, ਅੱਗੋਂ ਜਿਹੜੀ ਪੀੜ੍ਹੀ ਹੈ ਫਿਰ ਰੋਗੀ ਹੋਵੇਗੀ। ਕਾਰਲ ਮਾਰਕਸ ਨੇ ਕਹਿ ਦਿੱਤਾ, ਤੇਰੀ ਆਰਥਿਕ ਔਕੜਾਂ ਲਈ ਜ਼ਿੰਮੇਵਾਰ ਸਮਾਜ ਹੈ, ਤੂੰ ਨਹੀਂ ਹੈ। ਇੱਕ ਮਨੁੱਖ ਇਤਨਾ ਚੋਟੀ ਦਾ ਧਨਵਾਨ ਹੋ ਗਿਆ, ਇਸ ਵਾਸਤੇ ਤੂੰ ਨਿਰਧਨ ਰਹਿ ਗਿਆ। ਇੱਕ ਮਨੁੱਖ ਨੇ ਸਾਰਾ ਧਨ ਆਪਣੇ ਕੋਲੋਂ ਇਕੱਠਾ ਕਰ ਲਿਆ, ਸਾਗਰ ਦੀ ਤਰ੍ਹਾਂ ਤੇਰੇ ਤੱਕ ਪਹੁੰਚਣਾ ਹੀ ਔਖਾ ਹੋ ਗਿਆ। ਤੇਰੀ ਨਿਰਧਨਤਾ ਲਈ, ਤੇਰੀਆਂ ਆਰਥਿਕ ਔਕੜਾਂ ਲਈ ਸਮਾਜ ਜ਼ਿੰਮੇਵਾਰ ਹੈ। ਇਹਨਾਂ ਦੋਹਾਂ ਨੇ ਬਹੁਤ ਵੱਡੀ ਨਾਸਤਿਕਤਾ ਨੂੰ ਜਨਮ ਦਿੱਤਾ। ਮੇਰੇ ਸਰੀਰਕ ਦੁੱਖਾਂ ਲਈ, ਰੋਗਾਂ ਲਈ ਮਾਂ-ਬਾਪ ਜ਼ਿੰਮੇਵਾਰ ਤੇ ਮੇਰੀ ਆਰਥਿਕ ਔਕੜਾਂ ਲਈ ਸਮਾਜ ਜ਼ਿੰਮੇਵਾਰ, ਫਿਰ ਮੈਂ ਤੇ ਨਿਰਦੋਸ਼, ਮੈਂ ਤੇ ਕੁਝ ਵੀ ਨਹੀਂ, ਫਿਰ ਤੇ ਮੇਰੇ ਤੇ ਕੋਈ ਜ਼ਿੰਮੇਵਾਰੀ ਆਇਦ ਨਹੀਂ ਆਉਂਦੀ। ਇਸ ਖਿਆਲ ਦੇ ਨਾਲ ਉਸ ਵਕਤ ਬੇਸ਼ਤਰ ਨੌਜਵਾਨ ਬੱਚੇ, ਉਹਨਾਂ ਦੇ ਮਨ ਵਿੱਚ ਮਾਂ-ਬਾਪ ਦਾ ਸਨਮਾਨ ਘਟ ਗਿਆ। ਇਸ ਖਿਆਲ ਦੇ ਨਾਲ ਬੇਸ਼ਤਰ ਦੁਨੀਆ ਦੇ ਗਰੀਬ ਮਜ਼ਦੂਰ ਕਿਸਾਨ ਅਮੀਰਾਂ ਦੇ ਖਿਲਾਫ ਹੋ ਗਏ, ਅਮੀਰ ਸਮਾਜ ਦੇ ਖਿਲਾਫ ਹੋ ਗਏ, ਕਿਉਂਕਿ ਕਾਰਲ ਮਾਰਕਸ ਕਹਿੰਦਾ ਹੈ ਮੇਰੀ ਆਰਥਿਕ ਔਕੜਾਂ ਲਈ ਇਹ ਅਮੀਰ ਜ਼ਿੰਮੇਵਾਰ ਹੈ, ਸਮਾਜ ਜ਼ਿੰਮੇਵਾਰ ਹੈ। ਤੇ ਫਰਾਇਡ ਕਹਿੰਦਾ ਮੇਰੇ ਸਰੀਰਕ ਰੋਗਾਂ ਲਈ ਮਾਂ-ਬਾਪ ਜ਼ਿੰਮੇਵਾਰ ਨੇ। ਗੁਰਬਾਣੀ ਬੁਲੰਦ ਬਾਂਗ ਕਹਿੰਦੀ ਹੈ, ਨਹੀਂ, ਨਾ ਸਮਾਜ ਦੋਸ਼ੀ ਹੈ, ਨਾ ਮਾਂ-ਬਾਪ ਦੋਸ਼ੀ ਨੇ, ਤੂੰ ਦੋਸ਼ੀ ਹੈ। ਦੱਦਾ ਦੋਸ ਨ ਦੇਉ ਕਾਹੂੰ, ਦੋਸ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ ਨ ਦੀਜੇ ਅਵਰ ਜਨਾ। ਤੇਰੇ ਕਰਮ ਐਸੇ ਸਨ, ਉਹਨਾਂ ਕਰਕੇ ਮਾਂ-ਬਾਪ ਦਾ ਸੰਜੋਗ ਹੋਇਆ। ਇਸ ਤਰ੍ਹਾਂ ਦੇ ਮਾਂ-ਬਾਪ ਦਾ ਸੰਜੋਗ ਹੋਇਆ, ਇਸ ਤਰ੍ਹਾਂ ਦੇ ਭਾਈ ਭੈਣਾਂ ਦਾ ਸੰਜੋਗ ਹੋਇਆ, ਇਸ ਤਰ੍ਹਾਂ ਦੇ ਰਿਸ਼ਤੇ ਬਣੇ ਨੇ। ਤੇਰੇ ਕਰਮ ਹੀ ਐਸੇ ਨੇ, ਤਾਂ ਹੀ ਤੈਨੂੰ ਸੰਸਾਰ ਵਿੱਚ ਇੰਨਾ ਹੀ ਕੁਝ ਪ੍ਰਾਪਤ ਹੋਇਆ ਹੈ।
ਅਰਥ ਇਤਨਾ ਕੁਝ ਪ੍ਰਾਪਤ ਹੋਇਆ। ਨਾ ਦੋਸ਼ੀ ਠਹਿਰਾ, ਕਿਸੇ ਨੂੰ ਦੋਸ਼ੀ ਨਾ ਠਹਿਰਾ, ਸਵੈਮ ਤੇਰੇ ਕਰਮ ਦੋਸ਼ੀ ਨੇ, ਆਪਣੇ ਕਰਮਾਂ ਨੂੰ ਠੀਕ ਕਰ। ਐ ਰਖਵਾਦ ਨਾ ਕੀਜੇ ਰੇ ਮਨ, ਸੁਕਰਤ ਕਰ ਕਰ ਲੀਜੇ ਰੇ ਮਨ। ਜੋ ਕੁਝ ਚਾਹੀਦਾ ਲੈ, ਸੁਕਰਤ ਕਰ ਕਰ ਲੀਜੇ ਰੇ ਮਨ। ਸੁਕਰਤ ਦੀ ਮਨੁੱਖ ਇਤਨੀ ਫਿਕਰ ਨਹੀਂ ਕਰਦਾ। ਖੈਰ ਹੁਣ ਮੈਂ ਅਰਜ਼ ਕਰਾਂ, ਤਨ ਦੀਆਂ ਸਾਰੀਆਂ ਲੋੜਾਂ ਬਾਹਰੋਂ ਪੂਰੀਆਂ ਹੁੰਦੀਆਂ, ਕੋਈ ਅੰਦਰੋਂ ਨਹੀਂ ਪੂਰੀਆਂ ਹੁੰਦੀਆਂ। ਤਨ ਨੂੰ ਮਕਾਨ ਚਾਹੀਦਾ ਹੈ, ਬਾਹਰੋਂ ਮਿਲੇਗਾ। ਤਨ ਨੂੰ ਧਨ ਚਾਹੀਦਾ ਹੈ, ਬਾਹਰੋਂ ਮਿਲੇਗਾ। ਤਨ ਨੂੰ ਕੱਪੜੇ ਚਾਹੀਦੇ ਨੇ, ਬਾਹਰੋਂ ਮਿਲੇਗਾ। ਪਰਿਵਾਰ ਦੇ ਸੰਬੰਧ ਜੋੜਨੇ ਨੇ, ਬਾਹਰੋਂ ਜੁੜੇਗਾ। ਲੜਕਾ ਬਾਹਰੋਂ ਵੇਖਣਾ ਪਏਗਾ, ਲੜਕੀ ਬਾਹਰੋਂ ਵੇਖਣੀ ਪਏਗੀ। ਰੁਤਬਾ ਚਾਹੀਦਾ ਹੈ, ਬਾਹਰੋਂ ਮਿਲੇਗਾ। ਕੋਈ ਅਹੁਦਾ ਚਾਹੀਦਾ ਹੈ, ਬਾਹਰੋਂ ਮਿਲੇਗਾ। ਕੋਈ ਅੰਦਰੋਂ ਮਹਿਲ ਨਹੀਂ ਮਿਲੇਗਾ, ਰੁਤਬਾ ਨਹੀਂ ਮਿਲੇਗਾ, ਧਨ ਸੰਪਦਾ ਅੰਦਰੋਂ ਨਹੀਂ ਮਿਲੇਗੀ। ਤਨ ਦੀਆਂ ਸਾਰੀਆਂ ਲੋੜਾਂ ਦੀ ਪੂਰਤੀ ਬਾਹਰੋਂ ਹੁੰਦੀ ਹੈ ਔਰ ਬਾਹਰ ਦਾ ਬਹੁਤ ਸਾਰਾ ਸਾਜ਼ੋ ਸਮਾਨ ਕਰਮ ਤੇ ਕਿਰਤ ਨਾਲ ਪ੍ਰਾਪਤ ਹੁੰਦਾ ਹੈ। ਕਿਰਤ ਤੇ ਕਰਨੀ ਪਏਗੀ, ਉਦਮ ਤੇ ਕਰਨਾ ਪਏਗਾ। ਪਰਮਾਤਮਾ ਦੀ ਪ੍ਰਾਪਤੀ ਅੰਦਰੋਂ ਹੋਵੇਗੀ, ਬਾਹਰੋਂ ਨਹੀਂ ਹੋਵੇਗੀ। ਨਾ ਕਿਸੇ ਪਹਾੜ ਚੋਂ ਪਰਮਾਤਮਾ ਮਿਲਣਾ ਹੈ, ਨਾ ਕਿਸੇ ਗੁਫਾ ਤੋਂ, ਨਾ ਕਿਸੇ ਦਰਿਆ ਤੋਂ, ਨਾ ਸੂਰਜ ਚੰਦ ਤਾਰਿਆਂ ਤੋਂ। ਪਰਮਾਤਮਾ ਦੀ ਪ੍ਰਾਪਤੀ ਅੰਦਰੋਂ ਹੋਵੇਗੀ। ਮੈਨੂੰ ਬਾਹਰੋਂ ਮਨ ਚਾਹਾ ਪ੍ਰਾਪਤ ਨਹੀਂ ਹੋ ਸਕਿਆ, ਇਹਨੂੰ ਕਹਿੰਦੇ ਨੇ ਪਰਿਸਥਿਤੀ ਠੀਕ ਨਹੀਂ ਸੀ, ਪਰਿਸਥਿਤੀ ਠੀਕ ਨਹੀਂ ਸੀ, ਪ੍ਰਾਲਬਧ ਠੀਕ ਨਹੀਂ ਸੀ, ਪਰਿਸਥਿਤੀ ਠੀਕ ਨਹੀਂ ਸੀ। ਉਦਮ ਤੇ ਮੈਂ ਬਹੁਤ ਕੀਤਾ, ਮਿਹਨਤ ਤੇ ਮੈਂ ਬੜੀ ਕੀਤੀ। ਜਿਵੇਂ ਹੁਣੇ ਮੈਂ ਤੁਹਾਡੇ ਸਾਹਮਣੇ ਪੰਕਤੀਆਂ ਰੱਖੀਆਂ ਨੇ, ਕਈ ਕੋਟ ਘਾਲੇ ਥੱਕ ਪਾਏ, ਵਿਚਾਰੇ ਥੱਕ ਜਾਂਦੇ ਨੇ, ਟੁੱਟ ਜਾਂਦੇ ਨੇ। ਕਈ ਕੋਟ ਘਾਲੇ ਥੱਕ ਪਾਏ, ਕਈ ਕੋਟ ਬੈਠਤ ਹੀ ਖਾਏ। ਇੱਕ ਬੱਚੇ ਦਾ ਜਨਮ ਕਿਸੇ ਰਾਜੇ ਦੇ ਘਰ ਹੋ ਗਿਆ, ਅਰਬਾਂ ਪਤੀ ਦੇ ਘਰ ਹੋ ਗਿਆ। ਹੁਣ ਉਹ ਬੱਚਾ ਜਨਮ ਤੋਂ ਹੀ ਅਰਬਾਂ ਪਤੀ, ਜਨਮ ਤੋਂ ਵਧੀਆ ਤੋਂ ਵਧੀਆ ਉਸ ਨੂੰ ਮਹਿਲ ਮਿਲ ਗਿਆ। ਜਨਮ ਤੋਂ ਅਰਬਾਂ ਖਰਬਾਂ ਦੀ ਸੰਪਤੀ ਮਿਲ ਗਈ ਹੈ। ਕੁਛ ਵੀ ਨਹੀਂ ਕੀਤਾ ਇਸਨੇ, ਹੁਣ ਤੇ ਕੁਛ ਵੀ ਨਹੀਂ ਕੀਤਾ। ਇਹ ਕੀ ਹੈ? ਇਹ ਪ੍ਰਾਲਬਧ ਪਰਿਸਥਿਤੀ, ਇਹ ਪਿਛਲੇ ਬੋਏ ਹੋਏ ਕਰਮ, ਉਹਨਾਂ ਕਰਕੇ। ਪੰਕਤੀ ਬੜੀ ਗਜ਼ਬ ਦੀ ਹੈ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ। ਦਾਨੰ ਪਰਾ ਪੂਰਬੇਣ ਭੁਜੰਤੇ ਮਹੀਪਤੇ। ਇਹ ਤੇ ਪੂਰਬਲਾ ਦਾਨ ਹੈ, ਫਲੀਭੂਤ ਹੋ ਗਿਆ।
ਪੂਰਬਲਾ ਗਿਆਨ ਹੁੰਦਾ ਤੇ ਜਨਮ ਤੋਂ ਹੀ ਬ੍ਰਹਮ ਗਿਆਨੀ ਵੀ ਹੋ ਸਕਦਾ ਸੀ, ਜਨਮ ਤੋਂ ਹੀ ਇਹ ਧਾਰਮਿਕ ਹੋ ਸਕਦਾ ਸੀ। ਬੜੇ ਛੋਟੇ ਛੋਟੇ ਮਾਸੂਮ ਬੱਚੇ ਧਾਰਮਿਕ ਹੋਏ ਨੇ, ਬੜੀ ਲਗਨ ਵਾਲੇ ਹੋਏ ਨੇ। ਸੰਸਾਰ ਦਾ ਇਤਿਹਾਸ ਭਰਿਆ ਪਿਆ, ਕਿਸੇ ਵਕਤ ਤੁਹਾਡੇ ਸਾਹਮਣੇ ਵਿਚਾਰਾਂ ਮੈਂ ਰੱਖਾਂਗਾ। ਉਹ ਪੂਰਬਲੇ ਸੰਸਕਾਰ ਹੁੰਦੇ ਨੇ, ਪੂਰਬਲੇ ਕਰਮ ਹੁੰਦੇ ਨੇ। ਬਾਹਰੋਂ ਕੁਝ ਪ੍ਰਾਪਤ ਨਹੀਂ ਹੋਇਆ, ਪਰਿਸਥਿਤੀ ਠੀਕ ਨਹੀਂ ਸੀ, ਤੇ ਪ੍ਰਮਾਤਮਾ ਤੋਂ ਅੰਦਰੋਂ ਮਿਲਦਾ ਹੈ। ਪ੍ਰਮਾਤਮਾ ਦੀ ਪ੍ਰਾਪਤੀ ਅੰਦਰੋਂ ਨਹੀਂ ਹੋ ਸਕੀ, ਮਨ ਸਥਿਤੀ ਠੀਕ ਨਹੀਂ ਸੀ। ਤੇ ਮਨ ਸਥਿਤੀ ਕੀ? ਮਨ ਮੈਲਾ ਔਰ ਕੁਛ ਨਹੀਂ, ਮੈਲਾ। ਮਨ ਮੈਲੇ ਸਭ ਕਿਛ ਮੈਲਾ, ਤਨ ਧੋਤੇ ਮਨ ਹੱਛਾ ਨਾ ਹੋਏ। ਤਨ ਦੇ ਸਾਫ਼ ਕਰਨ ਨਾਲ ਵੀ ਕਿਧਰੇ ਮਨ ਸਾਫ਼ ਹੋ ਜਾਂਦਾ, ਮਸਲਾ ਹੱਲ ਹੋ ਜਾਣਾ ਸੀ, ਨਹੀਂ ਹੁੰਦਾ ਤੇ ਬੜੀ ਛੇਤੀ ਗੱਲ ਬਣ ਜਾਣੀ ਸੀ। ਮਨ ਮੈਲੇ ਸਭ ਕਿਛ ਮੈਲਾ। ਦੋ ਚਾਰ ਸ਼ਬਦ ਮੈਨੂੰ ਹੋਰ ਕਹਿਣ ਦੇਣਾ, ਗੁਸਤਾਖੀ ਮਾਫ। ਮਨ ਮੈਲਾ, ਇਸ ਬੰਦੇ ਦਾ ਦਾਨ ਵੀ ਮੈਲਾ ਹੋਵੇਗਾ, ਉਹਦੇ ਚ ਹੰਕਾਰ ਦੀ ਬਦਬੂ ਹੋਵੇਗੀ। ਮਨ ਮੈਲਾ, ਇਸ ਮਨੁੱਖ ਦੀ ਸੇਵਾ ਵੀ ਮੈਲੀ ਹੋਵੇਗੀ, ਸੇਵਾ ਦੇ ਚ ਵੀ ਹੰਕਾਰ ਦੀ ਬਦਬੂ ਹੋਵੇਗੀ। ਸਾਰੀ ਦੁਨੀਆ ਦੇ ਗੁਰਦੁਆਰਿਆਂ ਦੇ ਪ੍ਰਬੰਧਕ ਕਹਿੰਦੇ ਨੇ ਅਸੀਂ ਸੇਵਾ ਕਰਦੇ ਹਾਂ, ਤੇ ਸੇਵਾ ਇੱਕ ਦੂਜੇ ਦੀ ਪੱਗ ਲਾਹ ਕੇ ਹੁੰਦੀ ਹੈ। ਬੇਸ਼ਤਰ ਗੁਰਦੁਆਰਿਆਂ ਦੇ ਝਗੜੇ ਅਦਾਲਤਾਂ ਤੱਕ ਪਹੁੰਚਦੇ ਨੇ, ਲੜਾਈ ਮਾਰ ਕੁਟਾਈ। ਸੇਵਾ ਤੇ ਤੈਨੂੰ ਕੌਣ ਰੋਕਦਾ ਹੈ? ਸੇਵਾ ਨਹੀਂ, ਇਹ ਮਨ ਮੈਲੇ ਸੇਵਾ ਕਰਨਾ ਚਾਹੁੰਦੇ ਨੇ, ਔਰ ਉਹ ਸੇਵਾ ਦੇ ਵਿੱਚ ਹੰਕਾਰ, ਬੜਾ ਪ੍ਰਬਲ ਹੰਕਾਰ। ਗੁਸਤਾਖੀ ਮਾਫ, ਬਾਰ ਬਾਰ ਮਾਫੀ। ਮੈਂ 90% ਸੰਸਾਰ ਭਰ ਦੇ ਪ੍ਰਬੰਧਕਾਂ ਨੂੰ ਦੇਖਿਆ, ਉਹ ਤੇ ਸਰੋਤੇ ਵੀ ਨਹੀਂ, ਨਿਤਨੇਮੀ ਵੀ ਨਹੀਂ, ਕੁਛ ਵੀ ਨਹੀਂ, ਕੁਛ ਵੀ ਨਹੀਂ, ਕੁਛ ਵੀ ਨਹੀਂ। ਤੇ ਉਹਨਾਂ ਦੇ ਹੱਥ ਸਾਡਾ ਧਰਮ ਹੈ, ਐ ਸਿੱਖ ਧਰਮ। ਕਰੀਬਨ 70-80 ਸਾਲ ਤੋਂ ਇੰਜ ਲੈ ਲਓ, ਤੇ 70-80 ਸਾਲ ਦੇ ਵਿੱਚ ਕੀ ਹੋਇਆ? ਅੱਧਾ ਪੰਜਾਬ ਪਤਿਤ ਹੋ ਗਿਆ, ਨੌਜਵਾਨ ਬਾਗੀ ਹੋ ਗਏ। ਉਹ ਜਿਹੜੇ ਮੁਖੀ ਲੋਕ ਨੇ, ਉਹਨਾਂ ਦੇ ਆਪਣੇ ਬੱਚੇ ਵੀ ਪਤਿਤ ਨੇ। ਮੈਂ ਐਸਾ ਦੇਖਿਆ। ਇਸ ਸੰਬੰਧ ਵਿੱਚ ਮੈਂ ਕਿਤਾਬ ਵੀ ਲਿਖੀ ਹੈ, ਸ਼ਾਇਦ ਮੈਂ ਪਿਛਲੇ ਸਾਲ ਦੇ ਗਿਆ ਸੀ, ਦੇਸ਼ ਵਿਦੇਸ਼ ਦੇ ਗੁਰਦੁਆਰਿਆਂ ਦਾ ਪ੍ਰਬੰਧਕੀ ਢਾਂਚਾ।
ਸੇਵਾ। ਮਨ ਮੈਲਾ ਹੈ ਤਾਂ ਇਸ ਬੰਦੇ ਦੀ ਸੇਵਾ ਵੀ ਮੈਲੀ ਹੈ। ਮਨ ਮੈਲਾ ਹੈ, ਕਹਿਣ ਦੇਣਾ ਗੁਸਤਾਖੀ ਮਾਫ, ਇਸ ਬੰਦੇ ਦਾ ਗਿਆਨ ਵੀ ਮੈਲਾ ਹੈ। ਇਹਦੇ ਗਿਆਨ ਦੇ ਚ ਵੀ ਹੰਕਾਰ ਹੋਵੇਗਾ, ਹੰਕਾਰ ਦੀ ਬਦਬੂ ਹੋਵੇਗੀ। ਚਲੋ ਇਸ ਸੰਬੰਧ ਚ ਰਵਿਦਾਸ ਦਾ ਬੋਲ ਮੈਂ ਤੁਹਾਡੇ ਸਾਹਮਣੇ ਰੱਖ ਦੇਵਾਂ। ਹਮ ਬੜ ਕਵ ਕੁਲੀਨ, ਹਮ ਪੰਡਤ, ਹਮ ਜੋਗੀ ਸੰਨਿਆਸੀ। ਰਵਿਦਾਸ ਨੇ ਬੜੀ ਚੋਟ ਕਰ ਦਿੱਤੀ ਹੈ। ਹਮ ਬੜ ਕਵ ਕੁਲੀਨ, ਹਮ ਪੰਡਤ, ਹਮ ਜੋਗੀ ਸੰਨਿਆਸੀ, ਗਿਆਨੀ ਗੁਣੀ ਸੂਰ ਹਮ ਦਾਤੇ, ਇਹ ਬੁੱਧ ਕਬੇ ਨ ਨਾਸੀ। ਕਹਿ ਰਵਿਦਾਸ ਸਭੇ ਨਹੀਂ ਸਮਝਸ, ਭੂਲ ਪਰੇ ਜੈਸੇ ਬੌਰੇ। ਪਾਗਲ ਪਾਗਲ। ਕੁਝ ਦਿਨ ਹੋਏ ਮੈਨੂੰ ਦੋ ਚਾਰ ਸੱਜਣ ਮਿਲੇ, ਦਸਮ ਗ੍ਰੰਥ ਦੀ ਗੱਲ ਕਰਨ ਲੱਗੇ। ਕਹਿੰਦੇ ਗਿਆਨੀ ਜੀ ਤੁਹਾਡੇ ਨਾਲ ਕੋਈ ਦਸਮ ਗ੍ਰੰਥ ਬਾਰੇ ਵਿਚਾਰ ਕਰਨੀ ਹੈ। ਮੈਂ ਕਿਹਾ ਤੁਸੀਂ ਦਸਮ ਗ੍ਰੰਥ ਦੀ ਸਟੱਡੀ ਕੀਤੀ ਹੈ, ਪੜ੍ਹਿਆ? ਕਹਿੰਦੇ ਪੜ੍ਹਿਆ ਤੇ ਨਹੀਂ, ਦੇਖਿਆ ਵੀ ਨਹੀਂ। ਤੇ ਮੈਂ ਕਿਹਾ ਕੀ ਵਿਚਾਰ ਵਟਾਂਦਰਾ ਕਰੋਗੇ? ਇਸ ਤਰ੍ਹਾਂ ਦੇ ਬੇਵਕੂਫ ਵੀ ਜਗਤ ਦੇ ਚ ਘੁੰਮ ਰਹੇ ਹਨ। ਹੈਰਾਨ ਨੇ, ਕਿਉਂ ਐਨਰਜੀ ਵੇਸਟ ਕਰਦੇ ਹੋ, ਕਿਉਂ ਆਪਣਾ ਸਮਾਂ ਵੇਸਟ ਕਰਦੇ ਹੋ? ਬੜੀ ਕੀਮਤੀ ਜ਼ਿੰਦਗੀ ਹੈ, ਪ੍ਰਭੂ ਦਾ ਨਾਮ ਜਪੋ, ਬੰਦਗੀ ਕਰੋ। ਇਹ ਉਹਨਾਂ ਲੋਕਾਂ ਦੇ ਰਹਿਣ ਦਿਓ ਜੋ ਸਾਹਿਤਕਾਰ ਨੇ, ਇਤਿਹਾਸਕਾਰ ਨੇ, ਪੜਚੋਲ ਕਰਨਾ ਚਾਹੁੰਦੇ ਨੇ, ਦੇਖਣਾ ਚਾਹੁੰਦੇ ਨੇ। ਤੁਸੀਂ ਨਾਮ ਜਪੋ, ਪ੍ਰਭੂ ਦੀ ਬੰਦਗੀ ਕਰੋ। ਪਰ ਕੀ ਕੀਤਾ ਜਾਏ, ਉਹ ਵੀ ਪੰਡਤਾਈ ਦੇ ਚ ਆਉਣਾ ਚਾਹੁੰਦੇ ਨੇ। ਹਮ ਬੜ ਕਵ ਕੁਲੀਨ, ਹਮ ਪੰਡਤ, ਹਮ ਜੋਗੀ ਸੰਨਿਆਸੀ। ਮੈਂ ਕਵੀ, ਮਾੜਾ ਮੋਟਾ ਕਵੀ ਨਹੀਂ, ਬਹੁਤ ਵੱਡਾ ਕਵੀ। ਹਮ ਬੜ ਕਵ ਕੁਲੀਨ, ਬੜੀ ਉੱਚੀ ਜ਼ਾਤ ਹੈ ਮੇਰੀ, ਮਾੜਾ ਮੋਟਾ ਨਹੀਂ ਹਾਂ ਮੈਂ। ਹਮ ਬੜ ਕਵ ਕੁਲੀਨ ਹਮ ਪੰਡਤ, ਮੈਂ ਬਹੁਤ ਪੜ੍ਹਾ ਲਿਖਾ। ਅੱਜ ਵੀ ਡਿਗਰੀਆਂ ਮਿਲਦੀਆਂ ਨੇ, ਪੁਰਾਣੇ ਜ਼ਮਾਨੇ 'ਚ ਵੀ ਮਿਲਦੀਆਂ ਸਨ। ਚਤੁਰਵੇਦੀ, ਤ੍ਰਿਵੇਦੀ, ਦੁਵੇਦੀ, ਇਹ ਸ਼ਾਸਤਰੀ ਜੀ ਮਹਾਰਾਜ, ਇਹ ਸ੍ਰੀ 108, ਇਹ ਡਿਗਰੀਆਂ ਮਿਲਦੀਆਂ ਸਨ, ਇਹ ਸਨਦਾਂ ਮਿਲਦੀਆਂ ਸਨ। ਸ੍ਰੀ 108, ਇਹ 108 ਉਪਨਿਸ਼ਦਾਂ ਦਾ ਗਿਆਤਾ ਹੈ। ਉਪਨਿਸ਼ਦਾਂ 108 ਨੇ। ਪੂਰਾ ਮਜ਼ਮੂਨ 108 ਉਪਨਿਸ਼ਦਾਂ ਦੇ ਨਾਲ ਜੋ ਤਿੰਨ ਵੇਦ ਵੀ ਪੜ੍ਹ ਲਵੇ, ਅਥਰਵਣ ਨੂੰ ਛੋੜ ਕੇ, ਤਾਂ ਫਿਰ ਕਹਿੰਦੇ ਸਨ ਇਹ ਸ੍ਰੀ 111, ਸ੍ਰੀ 111, ਇਹ ਸ੍ਰੀ 108, ਇਹ ਸ਼ਾਸਤਰੀ ਜੀ ਮਹਾਰਾਜ, ਇਹਨੇ ਚਾਰ ਵੇਦ ਪੜ੍ਹੇ ਨੇ, ਚਤੁਰਵੇਦੀ ਸਾਹਿਬ।
ਇਹਨੇ ਤਿੰਨ ਪੜ੍ਹੇ ਨੇ ਤ੍ਰਿਵੇਦੀ ਸਾਹਿਬ, ਇਹਨੇ ਦੋ ਪੜ੍ਹੇ ਨੇ ਦੁਵੇਦੀ ਸਾਹਿਬ। ਇੱਕ ਪੜ੍ਹੇ ਹੋਏ ਨੂੰ ਡਿਗਰੀ ਨਹੀਂ ਮਿਲਦੀ ਸੀ, ਸਨਦ ਨਹੀਂ, ਦੋ ਤੇ ਲਾਜ਼ਮੀ ਪੜ੍ਹਨੇ ਪੈਣ। ਦੁਵੇਦੀ ਸਾਹਿਬ ਇਹਨੇ ਦੋ ਪੜ੍ਹੇ ਨੇ। ਪ੍ਰਾਚੀਨ ਕਾਲ ਦੇ ਚ ਵੀ ਔਰ ਅਜੇ ਵੀ ਬਨਾਰਸ ਦੇ ਚ ਇਹ ਪ੍ਰਮਾਣ ਪੱਤਰ ਮਿਲਦੇ ਨੇ। ਅੱਜ ਯੂਨੀਵਰਸਿਟੀਆਂ ਕਾਲਜਾਂ ਦੇ ਚ ਦੂਜੇ ਢੰਗ ਦੇ ਮਿਲਣ ਲੱਗ ਪਏ ਨੇ ਬਾਹਰ ਦੀ ਵਿੱਦਿਆ ਦੇ। ਵਿੱਦਿਆ ਵੀ ਮਨੁੱਖ ਨੂੰ ਹੰਕਾਰੀ ਕਰ ਦਿੰਦੀ ਅਗਰ ਮਨ ਮੈਲਾ ਹੈ। ਗਿਆਨ ਵੀ ਮਨੁੱਖ ਨੂੰ ਹੰਕਾਰੀ ਬਣਾ ਦਿੰਦਾ ਹੈ। ਸ਼ਾਇਦ ਦੋ ਲਫ਼ਜ਼ ਮੈਂ ਹੋਰ ਦੁਹਰਾ ਦਿਆਂ। ਗੁਣਾਂ ਦੇ ਆਸਰੇ ਤੇ ਹੀ ਹੰਕਾਰ ਚੱਲ ਸਕਦਾ, ਔਗਣਾਂ ਦੇ ਆਸਰੇ ਤੇ ਨਹੀਂ ਚੱਲ ਸਕਦਾ। ਮੈਂ ਅਕਸਰ ਕਹਿੰਦਾ ਹੁੰਦਾ, ਇੱਕ ਬੰਦਾ ਮਾਣ ਕਰ ਸਕਦਾ ਹੈ, ਮੈਂ ਮਾੜਾ ਮੋਟਾ ਦਾਨੀ ਨਹੀਂ, ਬਹੁਤ ਵੱਡਾ ਦਾਨੀ ਆ। ਪਰ ਇੱਕ ਮਨੁੱਖ ਇਹ ਕਿਸ ਤਰ੍ਹਾਂ ਮਾਣ ਕਰੇਗਾ, ਮੈਂ ਮਾੜਾ ਮੋਟਾ ਬੇਈਮਾਨ ਨਹੀਂ, ਬਹੁਤ ਵੱਡਾ ਬੇਈਮਾਨ ਆ? ਕਿਸ ਤਰ੍ਹਾਂ ਮਾਣ ਕਰੇਗਾ? ਮੈਂ ਮਾੜਾ ਮੋਟਾ ਚੋਰ ਨਹੀਂ ਆ, ਬਹੁਤ ਵੱਡਾ ਚੋਰ ਆ। ਤੂੰ ਮਾੜੀ ਮੋਟੀ ਚੋਰੀ ਕਰਦਾ ਹੋਵੇਂਗਾ, ਮੈਂ ਤੇ ਪੂਰਾ ਘਰ ਹੀ ਲੁੱਟ ਕੇ ਲੈ ਜਾਂਦਾ। ਮੈਂ ਬਹੁਤ ਵੱਡਾ ਲੁਟੇਰਾ। ਕਿਸ ਤਰ੍ਹਾਂ ਮਾਣ ਕਰੇਗਾ? ਔਗਣਾਂ ਤੇ ਹੰਕਾਰ ਖੜਾ ਹੀ ਨਹੀਂ ਹੋ ਸਕਦਾ। ਸਮਾਜ ਔਗਣ ਹਾਰੇ ਨੂੰ ਨੀਵੇਂ ਤੋਂ ਨੀਵਾਂ ਮੰਨਦਾ ਹੈ, ਹੰਕਾਰ ਉਸਦਾ ਖੜਾ ਨਹੀਂ ਹੋ ਸਕਦਾ। ਹੰਕਾਰ ਗੁਣਾਂ ਦੇ ਆਸਰੇ ਤੇ ਖੜਾ ਹੋ ਸਕਦਾ ਹੈ। ਮੈਂ ਮਾੜਾ ਮੋਟਾ ਸੇਵਾਦਾਰ ਨਹੀਂ, ਬਹੁਤ ਵੱਡਾ ਸੇਵਾਦਾਰ। ਮੈਂ ਮਾੜਾ ਮੋਟਾ ਗਿਆਨੀ ਨਹੀਂ, ਬਹੁਤ ਵੱਡਾ ਗਿਆਨੀ। ਮੈਂ ਮਾੜਾ ਮੋਟਾ ਦਾਨੀ ਨਹੀਂ, ਬਹੁਤ ਵੱਡਾ ਦਾਨੀ, ਬਹੁਤ ਵੱਡਾ ਦਾਨੀ। ਗੁਣਾਂ ਦੇ ਆਸਰੇ ਤੇ ਹੰਕਾਰ ਖੜਾ ਹੁੰਦਾ ਹੈ ਤੇ ਹੰਕਾਰ ਤੋਂ ਕੋਈ ਬਹੁਤ ਵੱਡੀ ਮੈਲ ਹੈ ਹੀ ਨਹੀਂ। ਨਿਮਖ ਨਿਮਖ ਕਰ ਸਰੀਰ ਕਟਾਵੇ, ਤੋ ਵੀ ਹਉਮੈ ਮੈਲ ਨਾ ਜਾਵੇ। ਨਹੀਂ ਜਾਂਦੀ, ਨਹੀਂ ਜਾਂਦੀ। ਬੜੀ ਭਿਅੰਕਰ ਮੈਲ ਹੈ ਔਰ ਗੁਣਾਂ ਕਰਕੇ ਇਹ ਮੈਲ ਹੋਰ ਵੱਧ ਜਾਂਦੀ ਹੈ। ਇਹਨਾਂ ਦਾ ਜ਼ਿਕਰ ਰਵਿਦਾਸ ਇੰਜ ਪਏ ਕਰਦੇ ਨੇ, ਗਿਣਤੀ ਤੁਸੀਂ ਕਰ ਲੈਣਾ। ਹਮ ਬੜ ਕਵ ਕੁਲੀਨ, ਹਮ ਪੰਡਤ, ਹਮ ਜੋਗੀ ਸੰਨਿਆਸੀ, ਗਿਆਨੀ ਗੁਣੀ ਸੂਰ ਹਮ ਦਾਤੇ, ਇਹ ਬੁੱਧ ਕਬੈ ਨਾ ਨਾਸੀ। ਕਹਿ ਰਵਿਦਾਸ ਸਭੈ ਨਹੀਂ ਸਮਝਸ, ਭੂਲ ਪਰੇ ਜੈਸੇ ਬਉਰੇ। ਪਾਗਲ ਦੇ ਪਾਗਲ ਨੇ। ਗੁਣ ਵਧਾਈ ਜਾ ਰਹੇ ਨੇ, ਹੰਕਾਰ ਵੀ ਵਧਾਈ ਜਾ ਰਹੇ ਨੇ। ਇਹ ਤੇ ਇੰਜ ਹੈ, ਖੀਰ ਬਣਾਈ ਜਾ ਰਹੇ ਨੇ, ਉੱਪਰ ਸੁਆਹ ਪਾਈ ਜਾ ਰਹੇ ਨੇ। ਇਹ ਤੇ ਇੰਜ ਹੈ।
ਇਹ ਤੇ ਕੁੰਚਰ ਦਾ ਇਸ਼ਨਾਨ ਹੈ। ਕੁੰਚਰ ਹਾਥੀ ਦਰਿਆ ਦੇ ਸਰੋਵਰ ਦੇ ਚ ਇਸ਼ਨਾਨ ਕਰਦਾ, ਬਾਹਰ ਆ ਕੇ ਸੁੰਡ ਨਾਲ ਉੱਪਰ ਮਿੱਟੀ ਪਾਉਂਦਾ। ਤੀਰਥ ਬਰਤਰ ਦਾਨ ਕਰ ਮਨ ਮੇ ਧਰੇ ਗੁਮਾਨ, ਨਾਨਕ ਨੇ ਫਲ ਜਾਤ ਤੈ ਜਿਉ ਕੁੰਚਰ ਇਸਨਾਨ। ਇਹ ਤੇ ਹਾਥੀ ਦਾ ਇਸ਼ਨਾਨ। ਇਹਦੇ ਉੱਤੇ ਇੱਕ ਹੋਰ ਵੀ ਉਦਾਹਰਣ ਬੜਾ ਗਜ਼ਬ ਦਾ ਦਿੱਤਾ ਹੈ ਸਤਿਗੁਰਾਂ ਦੀ ਬਾਣੀ ਨੇ। ਜੋਵੇਂ ਕੂਪ ਸੰਚਨ ਕੋ ਬਸੁਦਾ, ਉਠ ਬੈਲ ਗਏ ਚਰ ਬੇਲ। ਬੈਲ ਬੱਬੇ ਦੇ ਉੱਤੇ ਦੋ ਲਾਵਾਂ, ਬੇਲ ਇੱਕ ਲਾਂ, ਬੇਲ ਵੱਲ ਬੂਟਾ ਵੱਲਾਂ, ਬੈਲ ਬਲਦ, ਬਲਦ। ਜੋਵੇਂ ਕੂਪ ਸੰਚਨ ਕੋ ਬਸੁਦਾ, ਖੂਹ ਜੋੜਿਆ। ਪੁਰਾਣੇ ਜ਼ਮਾਨੇ 'ਚ ਹਲਟ ਜੋੜਦੇ ਸਨ ਔਰ ਰਾਹਟ ਰਾਜਸਥਾਨ ਦੇ ਜਿੱਥੇ ਪਾਣੀ ਬੜਾ ਡੂੰਘਾ ਹੈ ਤੇ ਉੱਥੇ ਹਲਟ ਚਲਾਣੇ ਬੜੇ ਔਖੇ ਸਨ। ਵਜ਼ਨ ਇਤਨਾ, ਭਾਰ ਇਤਨਾ ਹੋ ਜਾਂਦਾ ਸੀ, ਦੋ ਬੈਲਾਂ ਲਈ ਵੀ ਉਹ ਹਲਟ ਖਿੱਚਣਾ ਔਖਾ ਸੀ। ਉੱਥੇ ਰਾਹਟ ਦੇ ਰਾਹੀਂ, ਮਸ਼ਕਾਂ ਦੇ ਰਾਹੀਂ ਪਾਣੀ ਕੱਢਦੇ ਸਨ। ਗੁਰਬਾਣੀ ਇਹ ਉਦਾਹਰਣ ਦੇ ਰਹੀ ਹੈ, ਜੋਵੇਂ ਕੂਪ ਸੰਚਨ ਕੋ ਬਸੁਦਾ। ਖੂਹ ਜੋੜਿਆ, ਖੂਹ ਦੇ ਨਾਲ ਬੈਲ ਜੋੜਿਆ ਧਰਤੀ ਨੂੰ ਸਿੰਚਣ ਵਾਸਤੇ। ਧਰਤੀ ਦੇ ਜਿਹੜੀਆਂ ਬੇਲਾਂ ਨੇ, ਬੂਟੇ ਨੇ, ਉਹਨਾਂ ਨੂੰ ਸਿੰਚਣ ਵਾਸਤੇ। ਜੋਵੇਂ ਕੂਪ ਸੰਚਨ ਕੋ ਬਸੁਦਾ, ਉਠ ਬੈਲ ਗਏ ਚਰ ਬੇਲ। ਬੈਲ, ਸ਼ਾਮ ਦਾ ਵਕਤ ਹੋਇਆ, ਕਿਸਾਨ ਆਪ ਵੀ ਥੱਕ ਗਿਆ, ਬਲਦ ਵੀ ਥੱਕ ਗਿਆ ਤੇ ਹਲਟ ਨਾਲੋਂ ਬਲਦ ਨੂੰ ਖੋਲ ਦਿੱਤਾ, ਬੰਨਣਾ ਭੁੱਲ ਗਿਆ ਤੇ ਬੈਲ ਉਹਨਾਂ ਬੇਲਾਂ ਨੂੰ ਖਾ ਗਿਆ ਜਿਹਦੇ ਸਾਰਾ ਦਿਨ ਪਾਣੀ ਦਿੰਦਾ ਰਿਹਾ। ਬੇਲਾਂ ਫਲ ਤੱਕ ਪਹੁੰਚਣ, ਫੁੱਲਾਂ ਤੱਕ ਪਹੁੰਚਣ, ਬੈਲ ਖਾ ਗਿਆ, ਪਹਿਲੇ ਹੀ ਖਾ ਗਿਆ। ਜਿਸ ਬੈਲ ਦੇ ਰਾਹੀਂ ਪਾਣੀ ਕੱਢਦੇ ਰਹੇ, ਉਸ ਬੈਲ ਨੇ ਹੀ ਸਤਿਆਨਾਸ਼ ਕਰ ਦਿੱਤਾ। ਮਨ ਦੀ ਪ੍ਰੇਰਣਾ ਨਾਲ ਗੁਰਦੁਆਰੇ ਆਇਆ, ਮਨ ਦੀ ਪ੍ਰੇਰਣਾ ਨਾਲ ਗਜ਼ਬ ਦੀ ਨਿੰਦਾ ਕਰਨ ਲੱਗ ਪਿਆ, ਵਿਅਰਥ ਬੋਲਣ ਲੱਗ ਪਿਆ। ਮਨ ਦੀ ਪ੍ਰੇਰਣਾ ਨਾਲ ਦਾਨ ਕੀਤਾ, ਫਿਰ ਮਨ ਦੀ ਪ੍ਰੇਰਣਾ ਨਾਲ ਬੇਈਮਾਨੀ ਕਰ ਛੱਡਿਆ। ਜੋਵੇਂ ਕੂਪ ਸੰਚਨ ਕੋ ਬਸਦਾ, ਉਠ ਬੈਲ ਗਏ ਚਰ ਬੇਲ। ਖੂਹ ਜੋੜਿਆ ਬੇਲਾਂ ਨੂੰ ਸਿੰਚਣ ਵਾਸਤੇ, ਬੈਲ ਖੁੱਲਾ ਛੱਡ ਦਿੱਤਾ, ਬੇਲਾਂ ਸਾਰੀਆਂ ਹੀ ਖਾ ਗਿਆ।
ਪਾਠ ਕੀਤਾ, ਪੂਜਾ ਕੀਤੀ, ਸਤਸੰਗ ਕੀਤਾ, ਮਿਹਨਤ ਕੀਤੀ, ਦਿਨ ਭਰ ਸੰਜਮ ਰੱਖਿਆ ਨਹੀਂ, ਮਨ ਦਾ ਧਿਆਨ ਕੀਤਾ ਨਹੀਂ, ਖੁੱਲਾ ਛੱਡ ਦਿੱਤਾ, ਸ਼ਾਮ ਤੱਕ ਇਹਨੇ ਇੱਕ ਬੇਲ ਵੀ ਨਹੀਂ ਰਹਿਣ ਦਿੱਤੀ। ਕਹਿੰਦਾ ਦੋ ਪਾਠ ਮੈਂ ਸੁਖਮਨੀ ਸਾਹਿਬ ਦੇ ਕੀਤੇ ਨੇ, ਪੁਰਖਾ ਤੇਰੇ ਚਿਹਰੇ ਦੇ ਉੱਤੇ ਤੇ ਇੱਕ ਪੰਕਤੀ ਦੀ ਛਾਪ ਵੀ ਨਹੀਂ ਮਿਲਦੀ, ਕੀ ਪਾਠ ਤੂੰ ਦੋ ਕੀਤੇ ਨੇ? ਉਹ ਤੇ ਸਾਰਾ ਕੀਤਾ ਹੋਇਆ ਗਿਆ। ਜਿਵੇਂ ਕੂਪ ਸੰਚਨ ਕੋ ਬਸਦਾ, ਉਠ ਬੈਲ ਗਏ ਚਰ ਬੇਲ। ਹੁਣ ਮੈਂ ਅਰਜ਼ ਕਰਾਂ, ਬਾਹਰੋਂ ਕੁਛ ਪ੍ਰਾਪਤ ਨਹੀਂ ਹੋਇਆ, ਪਰਿਸਥਿਤੀ ਠੀਕ ਨਹੀਂ ਹੈ। ਅੰਦਰੋਂ ਕੁਛ ਪ੍ਰਾਪਤ ਨਹੀਂ ਹੋਇਆ, ਮਨ ਸਥਿਤੀ ਠੀਕ ਨਹੀਂ ਹੈ। ਪਦਾਰਥ ਬਾਹਰੋਂ ਮਿਲੇਗਾ, ਪਰਮਾਤਮਾ ਅੰਦਰੋਂ ਮਿਲੇਗਾ। ਬਾਹਰ ਦੀਆਂ ਲੋੜਾਂ ਦੀ ਪੂਰਤੀ ਬਾਹਰੋਂ ਹੋਵੇਗੀ, ਸਮਾਧੀ ਅੰਦਰੋਂ ਲੱਗੇਗੀ, ਮਹਾਰਸ ਅੰਦਰੋਂ ਮਿਲੇਗਾ। ਬਾਹਰੋਂ ਪਦਾਰਥ ਨਹੀਂ ਮਿਲੇ, ਪਰਿਸਥਿਤੀ ਠੀਕ ਨਹੀਂ ਹੈ। ਅੰਦਰੋਂ ਪਰਮਾਤਮਾ ਨਹੀਂ ਮਿਲਿਆ, ਮਨ ਸਥਿਤੀ ਠੀਕ ਨਹੀਂ ਹੈ। ਤਾਂ ਮਨ ਸਥਿਤੀ ਠੀਕ ਨਹੀਂ, ਇਸ ਸਥਿਤੀ ਦੀ ਸਮਝ ਸੋਝ ਗੁਰੂ ਨਾਨਕ ਦਿੰਦੇ ਨੇ। ਪ੍ਰਥਮ ਮਨ ਮੈਲ ਹੈ, ਦੂਸਰਾ ਮਨ ਚੁੱਪ ਹੀ ਨਹੀਂ ਕਰਦਾ। ਤੇ ਜਦ ਚੁੱਪ ਹੀ ਨਹੀਂ ਕਰਦਾ ਤੇ ਕੌਣ ਕੀਰਤਨ ਸੁਣੇ, ਕੌਣ ਪਾਠ ਸੁਣੇ? ਮੈਂ ਅਰਜ਼ ਕਰਾਂ, ਮਨ ਨਹੀਂ ਸੁਣਦਾ, ਮਨ ਸਰੋਤਾ ਨਹੀਂ ਬਣਦਾ। ਪੂਰਾ ਮਨ ਕਦੀ ਉਹ ਰੱਬੀ ਸਰੋਤ ਦੇ ਚ ਲਾਂਦਾ ਹੀ ਨਹੀਂ। ਮਨ ਦੀ ਆਦਤ ਹੈ ਨਹੀਂ, ਇਹ ਸਰੋਤਾ ਨਹੀਂ ਬਣਦਾ, ਇਹ ਵਕਤਾ ਬਣਦਾ ਹੈ। ਦੋ ਸ਼ਬਦ ਮੈਂ ਅਕਸਰ ਕਹਿੰਦਾ ਹੁੰਦਾ, ਦੁਹਰਾ ਦਿਆਂ, 2-3 ਮਿੰਟ ਰਹਿੰਦੇ ਨੇ। ਬੋਲਣ ਲੱਗਿਆਂ ਧਿਆਨ ਦੂਜੇ ਤੇ ਰੱਖਣਾ ਪੈਂਦਾ ਹੈ, ਸੁਣਨ ਲੱਗਿਆਂ ਧਿਆਨ ਆਪਣੇ ਕੋਲ। ਜੋ ਧਿਆਨ ਆਪਣੇ ਕੋਲ ਨਹੀਂ ਲਿਆਇਆ, ਸੁਣ ਨਹੀਂ ਸਕੇਗਾ। ਜੋ ਧਿਆਨ ਦੂਜੇ ਤੇ ਨਹੀਂ ਰੱਖ ਸਕਿਆ, ਸੁਣਾ ਵੀ ਨਹੀਂ ਸਕੇਗਾ। ਬੋਲਣ ਲੱਗਿਆਂ, ਸੁਣਾਉਣ ਲੱਗਿਆਂ ਧਿਆਨ ਦਾ ਕੇਂਦਰ ਦੂਜਾ ਤੀਜਾ ਹੁੰਦਾ ਹੈ, ਸੁਣਨ ਲੱਗਿਆਂ ਧਿਆਨ ਦਾ ਕੇਂਦਰ ਖੁਦ। ਮਨ ਦੀ ਆਦਤ ਹੈ ਬੋਲਣ ਦੀ, ਸੁਣਨ ਦੀ ਆਦਤ ਹੀ ਨਹੀਂ। ਔਰ ਇਹ ਹਰ ਵਕਤ ਬੋਲਦਾ ਹੈ, ਹਰ ਵਕਤ ਬੋਲਦਾ, ਔਰ ਬਹੁਤਾ ਫਿਜ਼ੂਲ ਬੋਲਦਾ ਹੈ। ਬੜੇ ਵਿਅਰਥ ਦੇ ਫੁਰਨੇ, ਬੜੇ ਵਿਅਰਥ ਦੇ ਵਿਚਾਰ ਚੱਲਦੇ ਨੇ। ਤੇ ਮਨ ਦੇ ਵਿੱਚ ਵਿਚਾਰ ਚੱਲਦੇ ਪਏ ਨੇ ਤੇ ਮਨ ਕਿੱਥੇ ਸਰੋਤਾ ਬਣੇ, ਕਿਵੇਂ ਸੁਣੇ? ਇਸੇ ਵਾਸਤੇ ਮੈਂ ਅਕਸਰ ਅਰਜ਼ ਕਰਦਾ ਹਾਂ, ਸੁਰਤ ਦੇ ਤਿੰਨ ਅਰਥ ਨੇ: ਸੁਰਤ ਸੁਣਨਾ, ਸੁਰਤ ਸਮਝਣਾ, ਸੁਰਤ ਜੁੜਨਾ।
ਇਹ ਤੇ ਸਰੋਤਾ ਹੈ, ਸਰਵਨ ਤੋਂ ਬਣਿਆ ਹੈ। ਕਠਿਨ ਹੈ, ਮਨ ਨਹੀਂ ਸੁਣਦਾ। ਔਰ ਜਦ ਕਦੇ ਇਸ ਤਰ੍ਹਾਂ ਦੀ ਗੱਲ ਚਲੇ, ਮੈਨੂੰ ਪ੍ਰਿੰਸੀਪਲ ਗੰਗਾ ਸਿੰਘ ਦੀ ਰੁਬਾਈ ਯਾਦ ਆ ਜਾਂਦੀ ਹੈ, ਜੋ ਉਹਨਾਂ ਨੇ ਮੈਨੂੰ ਉਦੋਂ ਸੁਣਾਈ ਸੀ। ਬਾਅਦ ਵਿੱਚ ਉਹਨਾਂ ਦੇ ਮੈਗਜ਼ੀਨ ਅੰਮ੍ਰਿਤ ਦੇ ਵਿੱਚ ਵੀ ਛਪੀ ਸੀ। ਉਹਨਾਂ ਦੀ ਰੁਬਾਈ ਮੈਂ ਤੁਹਾਨੂੰ ਸਰਵਨ ਕਰਾਵਾਂ। ਦਿਲ ਸਾਗਰ ਸਾਗਰ ਦੇ ਵਾਂਗਰ ਸੀ ਅਤ ਡੂੰਘਾ ਅੜਿਆ। ਦਿਲ ਸਾਗਰ ਸਾਗਰ ਦੇ ਵਾਂਗਰ ਸੀ ਅਤ ਡੂੰਘਾ ਅੜਿਆ। ਗਿਆਨ ਵਿਚਾਰ ਸਿਦਕ ਦੇ ਮੋਤੀ ਪਾ ਦਾਤਾ ਨੇ ਘੜਿਆ। ਪਰ ਇਹ ਬਾਣ ਕੁਚੱਜੀ ਮੇਰੀ ਬਾਹਰ ਬੋਲ ਲੁਟਾਇਆ। ਜਪ ਤਪ ਦੀ ਖੱਟੀ ਨਾ ਖੱਟੀ ਖਾਲੀ ਪਿਰਦਰ ਖੜਿਆ। ਲੰਬੀ ਚੌੜੀ ਦਾ ਪਿਛੋਕੜ ਤੇ ਮੈਂ ਨਾ ਬਿਆਨ ਕਰਾਂ। ਜਿਸ ਦਿਨ ਹਲਦਵਾਨੀ ਚ ਉਹਨਾਂ ਨੇ ਮੈਨੂੰ ਇਹ ਰੁਬਾਈ ਸੁਣਾਈ ਸੀ, ਥੋੜੀ ਦੇਰ ਬਾਅਦ ਫਿਰ ਮੈਂ ਉਹਨਾਂ ਨੂੰ ਇੱਕ ਰੁਬਾਈ ਸੁਣਾਈ। ਸਨ 61 ਦੀ ਗੱਲ ਹੈ। ਮੈਂ ਉਮਰ ਦੇ ਹਿਸਾਬ ਨਾਲ ਉਹਨਾਂ ਦੇ ਪੋਤਰਿਆਂ ਦੀ ਥਾਂ ਤੇ ਸੀ ਉਦੋਂ, ਉਹ ਬਜ਼ੁਰਗ ਸਨ ਬੜੇ। ਮੈਂ ਕਿਹਾ ਪ੍ਰਿੰਸੀਪਲ ਸਾਹਿਬ, ਇੱਕ ਰੁਬਾਈ ਫਿਰ ਮੈਂ ਵੀ ਤੁਹਾਨੂੰ ਸੁਣਾਣੀ ਹੈ। ਕਹਿਣ ਲੱਗੇ ਸੁਣਾ, ਧਿਆਨ ਨਾਲ ਤੁਸੀਂ ਸੁਣਨਾ। ਦਿਲ ਸੂਰਜ ਸੂਰਜ ਦੇ ਵਾਂਗਰ ਸੀ ਪਿਆ ਲਿਸ਼ਕਾਂ ਮਾਰੇ। ਦਿਲ ਸੂਰਜ ਸੂਰਜ ਦੇ ਵਾਂਗਰ ਸੀ ਪਿਆ ਲਿਸ਼ਕਾਂ ਮਾਰੇ। ਗਿਆਨ ਵਿਚਾਰ ਸਿਦਕ ਦੀਆਂ ਕਿਰਨਾਂ ਭਰੀਆਂ ਸਿਰਜਣਹਾਰੇ। ਪਰ ਅਫਸੋਸ ਮਸਕੀਨ ਇਸ ਤਾਈਂ ਲੱਗਿਆ ਗ੍ਰਹਿਣ ਖੁਦੀ ਦਾ। ਬੋਲ ਬੋਲ ਕੇ ਚਮਕ ਗਵਾਈ ਘਿਰਿਆ ਹੁਣ ਅੰਧਿਆਰੇ। ਮੇਰੀ ਬਾਂਹ ਪਕੜ ਕੇ ਤੇ ਕਹਿਣ ਲੱਗੇ, ਜੋ 75 ਸਾਲ ਚ ਮੈਨੂੰ ਸਮਝ ਆਈ ਏ, ਤੈਨੂੰ ਇਹ 20 ਸਾਲਾਂ ਚ ਸਮਝ ਆ ਗਈ ਏ। ਮੈਂ ਕਿਹਾ ਇਹ ਤਾਂ ਸਾਫ਼ ਹੈ, ਬੋਲਣ ਲੱਗਿਆਂ ਧਿਆਨ ਦੂਜੇ ਤੇ ਰੱਖਣਾ ਪੈਂਦਾ, ਸੁਣਨ ਲੱਗਿਆਂ ਧਿਆਨ ਆਪਣੇ ਤੇ ਰੱਖਣਾ ਪੈਂਦਾ। ਇਸ ਵਾਸਤੇ ਬੋਲਣਾ ਬੜਾ ਆਸਾਨ ਹੈ, ਆਸਾਨ ਹੈ, ਸੁਣਨਾ ਬੜਾ ਕਠਿਨ ਹੈ।